ਸਿੱਖ ਕੌਮ ਦਾ ਜੇ ਇਤਿਹਾਸ ਫੋਲੀਏ ਨਾ, ਤੇ ਉਹਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਕੁਰਬਾਨੀਆਂ ਉਹ ਮਜ਼੍ਹਬੀ ਸਿੱਖ ਭਾਈਚਾਰੇ ਦੇ ਰੰਗਰੇਟੇ ਗੁਰੂ ਕੇ ਬੇਟੇ ਜਿਨ੍ਹਾਂ ਨੂੰ ਕਹਿ ਕੇ ਸਤਿਕਾਰਿਆ ਸੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਜਿਹੜੇ ਲੜਨ ਝਗੜਨ ਵਾਲੇ ਸੀ, ਜਿਹੜੇ ਉਹਨਾਂ ਨਾਲ ਨਿਭਣ ਵਾਲੇ ਲੋਕ ਸੀ, ਉਹ ਸਾਡੇ ਭਾਈਚਾਰੇ ਦੇ ਲੋਕ ਸੀ। ਬਾਬਾ ਮੇਜਰ ਸਿੰਘ ਸੋਢੀ ਜੀ ਦੇ ਉਪਰਾਲੇ ਸਦਕਾ ਪੂਰੇ ਪੰਜਾਬ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ, ਵੱਖ-ਵੱਖ ਕਸਬਿਆਂ ਵਿੱਚੋਂ ਇਹ ਸੰਗਤਾਂ ਹੁੰਮ ਹੁਮਾ ਕੇ ਸ੍ਰੀ ਖਾਲਸੇ ਦੀ ਭੂਮੀ ਸ੍ਰੀ ਅਨੰਦਪੁਰ ਸਾਹਿਬ, ਜਨਮ ਭੂਮੀ ਜਿਹੜੀ ਉੱਥੇ ਅਨੰਦਪੁਰ ਸਾਹਿਬ, ਉੱਥੇ ਪਹੁੰਚਣਗੀਆਂ। ਤੇ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਆ, ਇਹ ਭਾਈਚਾਰੇ ਦੀਆਂ ਵੋਟਾਂ ਤੇ ਲੈ ਲੈਂਦੀ, ਪਰ ਭਾਈਚਾਰੇ ਨੂੰ ਸਤਿਕਾਰ ਨਹੀਂ ਦਿੰਦੀ। ਅੱਜ ਸਮੁ- ਵਿਧਾਨ ਸਭਾ ਵਿੱਚ ਵੀ ਮੁੱਦਾ ਉੱਠਿਆ ਸੀ, ਉਹਨਾਂ ਦੇ ਖੁਦ ਦੇ ਐਮਐਲਏ ਜਿਹੜੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਰੰਗਰੇਟੇ ਐਮਐਲਏ, ਉਹਨਾਂ ਨੇ ਇਹ ਆਵਾਜ਼ ਉਠਾਈ ਸੀ ਕਿ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਛੁੱਟੀ ਦਾ ਐਲਾਨ ਕੀਤਾ ਜਾਵੇ, ਪਰ
ਅੱਜ ਤੁਸੀਂ ਭਾਜਪਾ ਦੇ ਆਗੂ ਬਣ ਕੇ ਆਏ ਹੋ, ਨਿਮਾਣੇ ਸਿੱਖ ਵਜੋਂ ਆਏ ਹੋ ਜਾਂ ਫਿਰ ਕੌਮ ਦੇ ਲੀਡਰ ਬਣ ਕੇ ਅੱਜ ਇਸ ਕਾਫਲੇ 'ਚ ਆਏ ਹੋ?
ਅੱਜ ਸਿਰਫ ਤੇ ਸਿਰਫ ਇੱਕ ਨਿਮਾਣੇ ਸੇਵਕ ਵ- ਵਜੋਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਮੁੱਚੇ ਹਲਕੇ ਵਿੱਚੋਂ, ਜੰਡਿਆਲੇ ਗੁਰੂ ਹਲਕੇ ਵਿੱਚੋਂ ਸੰਗਤਾਂ ਜਿਹੜੀਆਂ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈਆਂ, ਕਿਉਂਕਿ ਸਾਡੇ ਰਹਿਬਰ ਆ, ਸਾਡੇ ਕੌਮ ਦੇ ਆਗੂ ਆ, ਉਹਨਾਂ ਦੀ ਲਾਸਾਨੀ ਸ਼ਹਾਦਤ ਆ। ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਜੀਵਨ ਸਿੰਘ ਜੀ ਨੂੰ ਗਲੇ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਸ- ਅ, ਸਤਿਕਾਰ ਦਿੱਤਾ ਸੀ।
ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਪੂਰੇ ਪੰਜਾਬ ਭਰ ਤੋਂ ਵੱਖ-ਵੱਖ ਸੰਗਤਾਂ ਜਾ ਰਹੀਆਂ ਨੇ। ਉੱਥੇ ਹੀ ਗੁਰੂ ਨਗਰੀ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਵੱਡੇ ਕਾਫਲੇ ਦੇ ਨਾਲ ਜਿਹੜੀਆਂ ਸੰਗਤਾਂ ਰਵਾਨਾ ਹੋ ਰਹੀਆਂ ਨੇ। ਐਸਸੀ ਸਮਾਜ ਦੇ ਆਗੂ ਹਰਦੀਪ ਸਿੰਘ ਗਿੱਲ ਸਾਡੇ ਨਾਲ ਨੇ। ਗਿੱਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤਾਂ ਸਮੁੱਚੇ ਸਿੱਖ ਜਗਤ ਨੂੰ ਬਾਬਾ ਜੀਵਨ ਸਿੰਘ ਜੀ ਦੇ ਤਿੰਨ ਸੌ ਤਰੇਹਠਵੇਂ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ, ਸਮੂਹ ਅ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਲੱਖ ਲੱਖ ਵਧਾਈ, ਦੇਸ਼ ਵਿਦੇਸ਼ ਵਸਦੀਆਂ ਸਮੂਹ ਸੰਗਤਾਂ ਨੂੰ। ਗੁਰੂ ਗੋਬਿੰਦ ਸਿੰਘ ਜੀ ਨੇ ਜਿਨ੍ਹਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਸਤਿਕਾਰਿਆ ਸੀ, ਉਹ ਅੱਜ ਯੋਧੇ ਦੇ ਜਿਹਦੀ ਲਾਸਾਨੀ ਸ਼ਹਾਦਤ ਆ, ਉਹਨਾਂ ਦਾ ਜਨਮ ਦਿਹਾੜਾ ਸਮੁੱਚੇ ਵਿਸ਼ਵ ਵਿੱਚ, ਸਮੁੱਚੇ ਪੰਜਾਬ ਵਿੱਚ, ਦੁਨੀਆ ਦੇ ਹਰ ਹਰ ਕੋਨੇ, ਕਈ ਕੋਨਿਆਂ ਵਿੱਚ ਮਨਾਇਆ ਜਾ ਰਿਹਾ। ਸੋ ਸਭ ਤੋਂ ਪਹਿਲਾਂ ਸਿੱਖ ਜਗਤ ਨੂੰ ਲੱਖ ਲੱਖ ਵਧਾਈਆਂ।
ਗਿੱਲ ਸਾਹਿਬ, ਐਤਕੀ ਕਿੰਨੀ ਕੁ ਸੰਗਤ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ? ਕਾਫੀ ਲੋਕ ਮੈਂ ਦੇਖ ਰਿਹਾ, ਕਿਵੇਂ ਲੱਗ ਰਿਹਾ ਅੱਜ ਤੁਹਾਨੂੰ?
ਸੰਗਤਾਂ ਵਿੱਚ ਭਾਰੀ ਉਤਸ਼ਾਹ। ਬਾਬਾ ਮੇਜਰ ਸਿੰਘ ਸੋਢੀ ਜੀ ਦੇ ਉਪਰਾਲੇ ਸਦਕਾ ਪੂਰੇ ਪੰਜਾਬ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ, ਵੱਖ-ਵੱਖ ਕਸਬਿਆਂ ਵਿੱਚੋਂ ਇਹ ਸੰਗਤਾਂ ਹੁੰਮ ਹੁਮਾ ਕੇ ਸ੍ਰੀ ਖਾਲਸੇ ਦੀ ਭੂਮੀ ਸ੍ਰੀ ਅਨੰਦਪੁਰ ਸਾਹਿਬ, ਜਨਮ ਭੂਮੀ ਜਿਹੜੀ ਉੱਥੇ ਅਨੰਦਪੁਰ ਸਾਹਿਬ, ਉੱਥੇ ਪਹੁੰਚਣਗੀਆਂ ਤੇ ਉੱਥੇ ਭਾਰੀ ਦੀਵਾਨ ਸਜਾਏ ਜਾਣਗੇ, ਜਿੱਥੇ ਧਾਰਮਿਕ ਵਿਚਾਰਾਂ ਹੋਣਗੀਆਂ। ਉੱਥੇ ਬਾਬਾ ਜੀ ਦੀ ਜਿਹੜੀ ਸ਼ਹਾਦਤ ਆ, ਉਹਨੂੰ ਯਾਦ ਕਰਦਿਆਂ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣਗੇ।
ਗਿੱਲ ਸਾਹਿਬ, ਸਰਕਾਰਾਂ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ? ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਅ, ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੇ ਛੁੱਟੀ ਦਾ ਐਲਾਨ ਕੀਤਾ ਸੀ। ਕਿ ਤੁਹਾਡੇ ਵੱਲੋਂ ਜਾਂ ਅ, ਬਾਬਾ ਮੇਜਰ ਸਿੰਘ ਸੋਢੀ ਵੱਲੋਂ ਜਾਂ ਹੋਰ ਐਸਸੀ ਲੀਡਰਾਂ ਵੱਲੋਂ ਆਵਾਜ਼ ਚੁੱਕੀ ਜਾਏਗੀ ਕਿ ਇਸ ਦਿਹਾੜੇ ਤੇ ਵੀ ਕੋਈ ਛੁੱਟੀ ਦਾ ਐਲਾਨ ਜਾਂ ਕੋਈ ਹੋਰ ਐਲਾਨ ਕੀਤਾ ਜਾਵੇ?
ਇਹ ਵੇਖੋ ਜੀ, ਕਹਿਣਾ ਤੇ ਨਹੀਂ ਚਾਹੀਦਾ, ਪਰ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਆ, ਇਹ ਭਾਈਚਾਰੇ ਦੀਆਂ ਵੋਟਾਂ ਤੇ ਲੈ ਲੈਂਦੀ, ਪਰ ਭਾਈਚਾਰੇ ਨੂੰ ਸਤਿਕਾਰ ਨਹੀਂ ਦਿੰਦੀ। ਅੱਜ ਵਿਧਾਨ ਸਭਾ ਵਿੱਚ ਵੀ ਮੁੱਦਾ ਉੱਠਿਆ ਸੀ, ਉਹਨਾਂ ਦੇ ਖੁਦ ਦੇ ਐਮਐਲਏ ਜਿਹੜੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਰੰਗਰੇਟੇ ਐਮਐਲਏ, ਉਹਨਾਂ ਨੇ ਇਹ ਆਵਾਜ਼ ਉਠਾਈ ਸੀ ਕਿ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਛੁੱਟੀ ਦਾ ਐਲਾਨ ਕੀਤਾ ਜਾਵੇ, ਪਰ ਮੁੱਖ ਮੰਤਰੀ ਸਾਹਿਬ ਨੇ ਇਹਨੂੰ ਸੰਜੀਦਗੀ ਨਾਲ ਨਹੀਂ ਲਿਆ, ਕਿਉਂਕਿ ਉਹ ਲੱਗਦਾ ਕਿਤੇ ਨਾ ਕਿਤੇ ਲੱਗਦਾ ਕਿ ਇਹ ਭਾਈਚਾਰੇ ਨਾਲ ਉਹ ਦਿਲੋਂ ਸਤਿਕਾਰ ਨਹੀਂ ਆ। ਸਤ ਜੇ ਸਤਿਕਾਰ ਹੁੰਦਾ ਤੇ ਛੁੱਟੀ ਦਾ ਐਲਾਨ ਕਰ ਦਿੰਦੇ, ਕਿ ਕਿੱਡੀ ਕੁ ਵੱਡੀ ਗੱਲ ਸੀ। ਪਰ ਆਉਣ ਵਾਲੇ ਸਮੇਂ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਮੰਗ ਕਰਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ, ਇਹ ਡੈਲੀਗੇਸ਼ਨ ਜਾਏਗਾ ਜਾਂ ਲਿਖ ਕੇ ਭੇਜਾਂਗੇ ਕਿ ਆਉਣ ਵਾਲੇ ਬਾਬਾ ਜੀਵਨ ਸਿੰਘ ਜੀ ਦੇ ਜਿਹੜੇ ਜਨਮ ਦਿਹਾੜੇ ਤੇ ਦੇ ਰਾਸ਼ਟਰੀ ਛੁੱਟੀ ਦਾ ਐਲਾਨ ਕੀਤਾ ਜਾਵੇ।
ਜਿੱਥੋਂ ਅੱਜ ਗੋਲਡਨ ਗੇਟ ਤੋਂ ਵੱਡਾ ਕਾਫਲਾ ਜਾ ਰਿਹਾ, ਪਿਛਲੇ ਦਿਨੀ ਰੇਲਵੇ ਸਟੇਸ਼ਨ ਤੋਂ ਵੀ ਇੱਕ ਵੱਡਾ ਕਾਫਲਾ ਗਿਆ ਸੀਗਾ, ਉਹ ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਰੇਲਵੇ ਸਟੇਸ਼ਨ ਤੋਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨਾਲ ਅਸੀਂ ਤਾਲਮੇਲ ਕਰਕੇ ਸਪੈਸ਼ਲ ਗੱਡੀ ਜਿਹੜੀ ਆ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹਜੂਰ ਸਾਹਿਬ ਤੱਕ ਉਹ ਲੈ ਕੇ ਗਏ। ਉਹਦੇ ਵਿੱਚ ਪੀਐਮਓ ਸਾਹਿਬ ਨੂੰ ਉੱਥੇ ਮੈਸੇਜ ਦਿੱਤਾ ਪੀਐਮਓ ਵਿੱਚ, ਤੇ ਉਹਨਾਂ ਨੇ ਪੰਜ ਮਿੰਟ ਨਹੀਂ ਲਾਏ ਤੇ ਰੇਲਵੇ ਵਿਭਾਗ ਨੂੰ ਕਹਿ ਕੇ ਜਿੰਨੀਆਂ ਵੀ ਇਨਕੁਆਰੀਆਂ, ਜਿੰਨੀਆਂ ਵੀ ਕਾਗਜ਼ੀ ਪੱਤਰੀ ਜੋ ਵੀ ਫਾਰਮੈਲਿਟੀ ਸੀ, ਉਹ ਦਿਨਾਂ ਵਿੱਚ ਹੀ ਪੂਰੀਆਂ ਕਰਕੇ ਤੇ ਉਹ ਜਿਹੜੀ ਸਪੈਸ਼ਲ ਟ੍ਰੇਨ ਚੱਲੀ, ਕਿਉਂਕਿ ਸਪੈਸ਼ਲ ਟ੍ਰੇਨ ਚਲਾਉਣ ਵਿੱਚ ਬੜੀਆਂ ਔਕੜਾਂ, ਬੜੀਆਂ ਪਰੇਸ਼ਾਨੀਆਂ, ਰੇਲਵੇ ਵਿਭਾਗ ਦੀਆਂ ਬੜੀਆਂ ਫਾਰਮੈਲਿਟੀਜ਼ ਆ। ਉਹਦੇ ਵਿੱਚ ਰੇਲਵੇ ਮੰਤਰੀ ਸ੍ਰੀ ਅਸ਼ਵਨੀ ਵੈਸ਼ਨਵ ਜੀ, ਰੇਲਵੇ ਰਾਜ ਮੰਤਰੀ ਰਵਨੀਤ ਬਿੱਟੂ ਜੀ, ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਜਿਹੜੇ ਕੰਮ ਮਹੀਨਿਆਂ ਵਿੱਚ ਹੋਣਾ ਸੀ, ਦਿਨਾਂ ਵਿੱਚ ਹੀ ਇਹ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਉਪਰਾਲੇ ਨਾਲ, ਉਹਨਾਂ ਦੇ ਮਨ 'ਚ ਸਤਿਕਾਰ ਹੈ ਤਾਂ ਹੀ ਉਹਨਾਂ ਨੇ ਕੁਝ ਦਿਨਾਂ ਵਿੱਚ ਹੀ ਸਪੈਸ਼ਲ ਟ੍ਰੇਨ ਚਲਾਉਣ ਨੂੰ ਮਨਜ਼ੂਰੀ ਦੇ ਕੇ ਤੇ ਉਹ ਸਪੈਸ਼ਲ ਟ੍ਰੇਨ ਚਲਾਈ ਤੇ ਬਹੁਤ ਹੀ ਇਹਦੇ ਵਿੱਚ ਸੇਵਾ ਸੇਵਾ ਕੀਤੀ, ਯਾਨੀ ਕਿ ਇਹਦੇ ਵਿੱਚ ਕੋਈ ਰੇਲਵੇ ਵਿਭਾਗ ਨੂੰ ਪ੍ਰੋਫਿਟ ਨਹੀਂ ਹੋਇਆ, ਰੇਲਵੇ ਵਿਭਾਗ ਨੇ ਘਾਟੇ ਵਿੱਚ ਜਾ ਕੇ ਜਿਹੜੇ ਟ੍ਰੇਨ ਚਲਾਈ। ਅਸੀਂ ਧੰਨਵਾਦ ਕਰਦੇ ਹਾਂ ਸ਼੍ਰੀ ਅਸ਼ਵਨੀ ਵੈਸ਼ਨਵ ਜੀ ਰੇਲਵੇ ਮੰਤਰੀ ਤੇ ਰੇਲਵੇ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ।
ਗਿੱਲ ਸਾਹਿਬ, ਅੱਜ ਤੁਸੀਂ ਭਾਜਪਾ ਦੇ ਆਗੂ ਬਣ ਕੇ ਆਏ ਹੋ, ਨਿਮਾਣੇ ਸਿੱਖ ਵਜੋਂ ਆਏ ਹੋ ਜਾਂ ਫਿਰ ਕੌਮ ਦੇ ਲੀਡਰ ਬਣ ਕੇ ਅੱਜ ਇਸ ਕਾਫਲੇ 'ਚ ਆਏ ਹੋ?
ਅੱਜ ਸਿਰਫ ਤੇ ਸਿਰਫ ਇੱਕ ਨਿਮਾਣੇ ਸੇਵਕ ਵਜੋਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਮੁੱਚੇ ਹਲਕੇ ਵਿੱਚੋਂ, ਜੰਡਿਆਲੇ ਗੁਰੂ ਹਲਕੇ ਵਿੱਚੋਂ ਸੰਗਤਾਂ ਜਿਹੜੀਆਂ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈਆਂ, ਕਿਉਂਕਿ ਸਾਡੇ ਰਹਿਬਰ ਆ, ਸਾਡੇ ਕੌਮ ਦੇ ਆਗੂ ਆ, ਉਹਨਾਂ ਦੀ ਲਸਾਨੀ ਸ਼ਹਾਦਤ ਆ। ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਜੀਵਨ ਸਿੰਘ ਜੀ ਨੂੰ ਗਲੇ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਸਤਿਕਾਰ ਦਿੱਤਾ ਸੀ, ਖਿਤਾਬ ਦਿੱਤਾ, ਤੇ ਅੱਜ ਉਸ ਮਹਾਨ ਯੋਧੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਕ ਨਿਮਾਣੇ ਸੇਵਕ ਵਜੋਂ ਅਸੀਂ ਇਸ ਕਾਫਲੇ ਵਿੱਚ ਸ਼ਾਮਲ ਹੋਏ ਹਾਂ।
ਗਿੱਲ ਸਾਹਿਬ, ਅੱਜ ਇੱਕ ਵੱਖਰੀ ਚੀਜ਼ ਮੈਨੂੰ ਵੇਖੀ ਮਿਲੀ ਆ, ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਐਸਸੀ ਸਮਾਜ ਦੇ ਲੋਕ ਜਿਹੜੇ ਆ ਅੱਜ ਇਸ ਗੋਲਡਨ ਗੇਟ ਤੇ ਬਾਬਾ ਮੇਜਰ ਸਿੰਘ ਸੋਢੀ ਹੋਣਾ ਦੀ ਛਤਰ ਛਾਇਆ ਹੇਠ ਇਕੱਠੇ ਹੋਏ ਆ। ਲੱਗਦਾ ਹੈ ਕਿ ਐਸੇ ਧਾਰਮਿਕ ਪ੍ਰੋਗਰਾਮਾਂ ਲਈ ਸਿਆਸਤ ਨੂੰ ਛੱਡ ਦੇਣਾ ਚਾਹੀਦਾ ਆ?
ਬਿਲਕੁਲ, ਬੜਾ ਵਧੀਆ ਇਹ ਉਪਰਾਲਾ, ਕਿਉਂਕਿ ਜਿੱਥੇ ਸਮਾਜ ਦੀ ਗੱਲ, ਸਭ ਤੋਂ ਪਹਿਲਾਂ ਸਮਾਜ ਦੀ, ਤੇ ਸਾਡਾ ਸਮਾਜ ਬੜਾ ਪਿਛੜਿਆ ਵਾ, ਇਹਦੇ ਵਾਸਤੇ ਸਮੁੱਚੀਆਂ ਪਾਰਟੀਆਂ ਦੇ ਜਿਹੜੇ ਲੀਡਰ ਆ ਉਹਨਾਂ ਨੂੰ ਚਾਹੀਦਾ ਕਿ ਇੱਕ ਪਲੇਟਫਾਰਮ ਤੇ ਆ ਕੇ ਕੌਮ ਤੇ ਸਮਾਜ ਦੇ ਭਲੇ ਲਈ ਇੱਕ ਪਲੇਟਫਾਰਮ ਤੇ ਆਉਣ ਤੇ ਆਪਣੀ ਆਵਾਜ਼ ਬੁਲੰਦ ਕਰਨ, ਤੇ ਗਰੀਬਾਂ ਤੇ ਜਿਹੜੇ ਦੱਬੇ ਕੁਚਲੇ ਲੋਕ ਉਹਨਾਂ ਦੀ ਜਿਹੜੀ ਭਲਾਈ ਵਾਸਤੇ, ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਵਾਸਤੇ, ਇਸ ਜਿਹੜੀ ਕੌਮ ਲਤਾੜੀ ਗਈ, ਜਿਹੜੀ ਕੌਮ ਕੁਰਬਾਨੀਆਂ ਕਰਦੀ ਰਹੀ ਆ, ਉਸ ਕੌਮ ਦੇ ਜਿਹੜਾ ਉਹਨੂੰ ਉਹਦੀ ਚੜ੍ਹਦੀ ਕਲਾ ਵਾਸਤੇ ਸਾਰੇ ਇੱਕੋ ਮੰਚ ਤੇ ਆਉਣ ਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੀ ਵੀ ਮਜਬੂਰੀ ਬਣ ਜੇ ਕਿ ਇਸ ਭਾਈਚਾਰੇ ਦੀ ਬਾਂਹ ਫੜਨ।
ਖਾਸ ਕਰਕੇ ਗੱਲ ਕਰੀਏ, ਕਿੰਨਾ ਕੁ ਲੱਗਦਾ ਕਿ ਨੌਜਵਾਨਾਂ ਦੇ ਵਿੱਚ ਜਿਹੜੇ ਐਸੀ ਸਮਾਜ ਦੇ ਨੌਜਵਾਨ ਨੇ ਕੋਈ ਪੋਲਿਟਿਕਸ ਨੂੰ ਜਾ ਰਹੇ ਨੇ, ਕੋਈ ਜਾਂ ਨਿਹੰਗ ਸਿੰਘ ਸੱਜੇ ਹੋਏ ਨੇ। ਕਿਵੇਂ ਲੱਗਦਾ ਕਿ ਵਾਕਿਆ ਹੀ ਕੌਮ ਦੇ ਵਿੱਚ ਅੱਗੇ ਨੂੰ ਫਰਕ ਪੈ ਗਿਆ ਕਾਫੀ ਜ਼ਿਆਦਾ?
ਕੌਮ ਜੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਬਾਬਾ ਜੀਵਨ ਸਿੰਘ ਦੇ ਮਾਰਗਦਰਸ਼ਨ ਤੇ ਚੱਲੇ, ਉਹਨਾਂ ਦੇ ਦਰਸਾਏ ਮਾਰਗ ਤੇ ਚੱਲੇ, ਗੁਰੂ ਸਾਹਿਬ ਨੇ ਜਿਹੜਾ ਮਾਰਗ ਦਿਖਾਇਆ ਸੀ ਉਹ ਤੋਂ ਦੁਨੀਆ ਭਟਕ ਗਈ, ਉਹ ਤੋਂ ਸਾਡਾ ਜਿਹੜੀ ਨੌਜਵਾਨ ਪੀੜ੍ਹੀ ਭਟਕ ਗਈ ਆ। ਤੇ ਸਮੁੱਚੇ ਭਾਈਚਾਰੇ ਦਾ, ਸਮੁੱਚੇ ਭਾਈਚਾਰੇ ਦੇ ਧਾਰਮਿਕ, ਸਿਆਸੀ, ਰਾਜਨੀਤਿਕ ਆਗੂਆਂ ਦਾ ਫਰਜ਼ ਬਣਦਾ ਕਿ ਉਹ ਜਿਹੜੀ ਪੀੜ੍ਹੀ ਭਟਕ ਗਈ ਹੈ, ਨੌਜਵਾਨ ਪੀੜ੍ਹੀ, ਉਹ ਪੀੜ੍ਹੀ ਨੂੰ ਮੁੜ ਗੁਰੂ ਸਾਹਿਬ ਦੀ ਸਿੱਖਿਆਵਾਂ ਦੱਸੀਏ ਤੇ ਗੁਰੂ ਸਾਹਿਬ ਦੇ ਜਿਹੜੀ ਉਹਨਾਂ ਦੀਆਂ ਉਹਨਾਂ ਨੇ ਜਿਹੜੇ ਮਾਰਗ ਤੇ ਚੱਲਣ ਵਾਸਤੇ ਸਾਨੂੰ ਕਿਹਾ, ਉਹ ਮਾਰਗ ਤੇ ਚੱਲ ਕੇ ਸਮਾਜਿਕ ਬੁਰਾਈਆਂ ਤੇ ਖਾਤਮੇ ਵਾਸਤੇ ਤੇ ਸਮਾਜ ਦੀ ਭਲਾਈ ਵਾਸਤੇ ਪੀੜ੍ਹੀ ਨੂੰ ਅੱਗੇ ਤੋਰੀਏ।
ਤੁਸੀਂ ਇਹ ਵੀ ਮੰਗ ਚੁੱਕੋਗੇ ਸਰਕਾਰ ਦੇ ਕੋਲ ਕਿ ਕੋਈ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ ਬਾਬਾ ਜੀਵਨ ਸਿੰਘ ਉਹਨਾਂ ਦਾ ਵਧੀਆ ਸਥਾਨ ਜਾਂ ਕੋਈ ਉਹਨਾਂ ਦੀ ਐਸੀ ਯਾਦਗਾਰ ਜਿਹੜੀ ਬਣਾਈ ਜਾਵੇ?
ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪਾਰਟੀ ਵੱਲੋਂ ਇਹ ਮੰਗ ਕਰਾਂਗੇ ਕਿ ਇੱਕ ਤੇ ਰਾਸ਼ਟਰੀ ਛੁੱਟੀ ਦਾ ਐਲਾਨ ਕੀਤਾ ਜਾਵੇ ਜੀ, ਦੂਜਾ ਨੰਬਰ ਬਾਬਾ ਜੀਵਨ ਸਿੰਘ ਜੀ ਸ਼ਹੀਦ ਮਹਾਰਾਜ ਦੇ ਅਗਲਾ ਜਿਹੜਾ ਪ੍ਰਕਾਸ਼ ਦਿਹਾੜਾ ਆਉਣ ਵਾਲਾ, ਉਹ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਡਾਕ ਟਿਕਟ ਜਾਰੀ ਕੀਤੀ ਜਾਵੇ ਤੇ ਹੋਰ ਵੀ ਜਿਹੜੀਆਂ ਕੇਂਦਰ ਸਰਕਾਰ ਜੋ ਵੀ ਇਹ ਕਰ ਸਕਦੀ ਹੋਈ, ਉਹ ਜ਼ਰੂਰ ਕੇਂਦਰੀ ਮੰਤਰੀਆਂ ਨਾਲ ਤਾਲਮੇਲ ਕਰਕੇ ਉਹ ਜਿਹੜਾ ਆਪਾਂ ਭਾਈਚਾਰੇ ਦੀ ਬਾਬਾ ਜੀਵਨ ਸਿੰਘ ਜੀ ਦੀ ਸੋਚ ਨੂੰ ਜਿੰਦਾ ਰੱਖਣ ਵਾਸਤੇ ਉਹ ਜ਼ਰੂਰ ਸੇਵਾ ਕਰਾਂਗੇ ਜੀ।
ਗਿੱਲ ਸਾਹਿਬ, ਲਾਸਟ ਸਵਾਲ ਆ, ਪਿੰਡਾਂ ਦੇ ਵਿੱਚ ਵੇਖੀਏ ਤਾਂ ਗੁਰਦੁਆਰੇ ਦੋ ਦੋ ਬਣੇ ਨੇ, ਜਿੱਥੇ ਬਾਬਾ ਜੀਵਨ ਸਿੰਘ ਦਾ ਵੀ ਗੁਰਦੁਆਰਾ, ਪਰ ਕਿਤੇ ਨਾ ਕਿਤੇ ਉਹਨਾਂ ਗੁਰਦੁਆਰਾ ਸਾਹਿਬ ਨੂੰ ਵੀ ਇਗਨੋਰ ਕੀਤਾ ਜਾ ਰਿਹਾ ਵਾ ਕੁਝ ਲੋਕਾਂ ਦੇ ਵੱਲੋਂ। ਲੱਗਦਾ ਉਹਨਾਂ ਵੱਲ ਖਿਆਲ ਦੇਣਾ ਚਾਹੀਦਾ, ਉਹਨਾਂ ਦੀਆਂ ਇਮਾਰਤਾਂ ਸੋਹਣੀਆਂ ਬਣਾਉਣੀਆਂ ਚਾਹੀਦੀਆਂ ਜਿਵੇਂ ਬਾਕੀ ਗੁਰਦੁਆਰਾ ਸਾਹਿਬ ਹੁੰਦੇ ਆ ਜੀ।
ਵੇਖੋ, ਸਿੱਖ ਕੌਮ ਦਾ ਜਿਹੜੇ ਇਤਿਹਾਸ ਫੋਲੀਏ ਨਾ, ਤੇ ਉਹਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਕੁਰਬਾਨੀਆਂ ਉਹ ਮਜ਼੍ਹਬੀ ਸਿੱਖ ਭਾਈਚਾਰੇ ਦੇ ਰੰਗਰੇਟੇ ਗੁਰੂ ਕੇ ਬੇਟੇ ਜਿਨ੍ਹਾਂ ਨੂੰ ਕਹਿ ਕੇ ਸਤਿਕਾਰਿਆ ਸੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਜਿਹੜੇ ਲੜਨ ਝਗੜਨ ਵਾਲੇ ਸੀ, ਜਿਹੜੇ ਉਹਨਾਂ ਨਾਲ ਨਿਭਣ ਵਾਲੇ ਲੋਕ ਸੀ, ਉਹ ਸਾਡੇ ਭਾਈਚਾਰੇ ਦੇ ਲੋਕ ਸੀ। ਪਰ ਕਿਤੇ ਨਾ ਕਿਤੇ ਜਾ ਕੇ ਸਰਕਾਰਾਂ ਨੇ ਇਸ ਭਾਈਚਾਰੇ ਦੀ ਭਲਾਈ, ਇਸ ਭਾਈਚਾਰੇ ਨੂੰ ਉੱਚਾ ਚੁੱਕਣ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ, ਜਿਸ ਕਰਕੇ ਇਸ ਭਾਈਚਾਰੇ ਦੀ ਹਾਲਤ ਤਰਸਯੋਗ ਆ। ਪਰ ਇਹਦੇ ਬਾਵਜੂਦ ਵੀ, ਇੰਨੀਆਂ ਔਕੜਾਂ ਦੇ ਬਾਵਜੂਦ ਇਹ ਭਾਈਚਾਰਾ ਪੂਰੀ ਤਰ੍ਹਾਂ ਚੜ੍ਹਦੀ ਕਲਾ ਵਿੱਚ ਹੈ ਤੇ ਚੜ੍ਹਦੀ ਕਲਾ ਵਿੱਚ ਰਹੂਗਾ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਸਾਜੀ ਲਾਡਲੀ ਫੌਜ ਆ, ਇਹ ਕਦੀ ਝੁਕਣ ਵਾਲੀ, ਦੱਬਣ ਵਾਲੀ ਤਾਂ ਚੜ੍ਹਦੀ ਕਲਾ, ਕੌਮ ਦੀ ਚੜ੍ਹਦੀ ਕਲਾ ਹੀ ਰਹੂਗੀ।
ਸੋ ਧੰਨਵਾਦ। ਇਹ ਸਨ ਐਸੀ ਸਮਾਜ ਦੇ ਆਗੂ ਹਰਦੀਪ ਸਿੰਘ ਗਿੱਲ, ਜੋ ਅੱਜ ਕਾਫਲੇ ਦੇ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਦਾ ਕਹਿਣਾ ਕਿ ਜਲਦ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਖਣ ਕੇ ਕੇਂਦਰ ਸਰਕਾਰ ਦੇ ਕੋਲ ਇਸ ਦੀ ਛੁੱਟੀ ਦਾ ਵੀ ਐਲਾਨ ਜਿਹੜਾ ਕਰਵਾਇਆ ਜਾਏਗਾ। ਮੰਗ ਰੱਖੀ ਜਾਏਗੀ ਕਿ ਪੂਰੇ ਦੇਸ਼ ਦੇ ਵਿੱਚ ਛੁੱਟੀ ਕੀਤੀ ਜਾਵੇ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਐਸੀ ਸਮਾਜ ਹੁਣ ਜਾਗ ਚੁੱਕਾ ਆ, ਕੋਈ ਵੀ ਬੰਦਾ ਇਹਨਾਂ ਨੂੰ ਦਬਾ ਨਹੀਂ ਸਕਦਾ।